ਬਾਈ, ਕੀ ਹਾਲ ਨੇ ਗਿਆਨੀ?
ਵਧੀਆ ਵਧੀਆ ਵੀਰੇ, ਤੁਸੀਂ
ਬਾਈ, ਆਹ ਸਾਬਣ ਮਿਲ ਜੂ ਯਾਰ? ਬਾਬਾ, ਸਾਬਣ ਮਿਲ ਜੂ ਆਪਣੇ ਕੋਲੋਂ?
ਨਾ ਜੀ।
ਬਾਈ, ਆਪਣੇ ਕੋਲ ਤਾਂ ਨਹੀਂ ਹੁੰਦੀ ਸਾਬਣ ਇਹ ਯਾਰ?
ਨਾ ਜੀ, ਨਾ ਜੀ, ਆਪਣੇ ਕੋਲ।
ਓਏ ਰੱਬਾ, ਇੰਨੀ ਗਰਮੀ, ਅੱਗੇ ਤੋਂ ਤਾਂ ਨਹੀਂ ਇਹ ਵਰਤਦੇ ਸਾਬਣ। ਜਮੀ ਫਸ ਗਏ ਜਮਾ ਰੰਧਾਵੇ ਵਾਲੇ ਸਾਬਣ ਵਰਤ ਕੇ ਤਾਂ। ਬਾਬਾ, ਸਾਬਣ ਮਿਲ ਜੂ ਆਪਣੇ ਕੋਲੋਂ?
ਨਾ ਜੀ।
ਉਰੇ ਵੀ ਨਹੀਂ ਹੈਗੀ ਇਹ?
ਨਾ।
ਹੋਰ ਕਿੱਥੋਂ ਮਿਲੂ ਇਹ?
ਅੱਡੇ ਉੱਡੇ ਤੇ ਪਤਾ ਕਰ ਲਓ ਬਈ, ਕੀ ਪਤਾ ਹੁਣ ਅਸੀਂ ਤਾਂ ਆਹ ਦੂਰ ਤਾਂ ਹੈਗੀ ਆ।
ਅੱਡਾ ਦੂਰ ਹੋਣਾ ਮੈਨੂੰ ਲੱਗਦਾ ਉਰੋਂ ਤਾਂ। ਯਾਰ, ਦੂਰ ਆਗਾ। ਠੀਕ ਆ ਬਾਬਾ, ਫਿਰ ਮੈਂ ਜਾ ਆਉਣਾ ਅੱਗੇ। ਇੱਥੋਂ ਵੀ ਨਹੀਂ ਮਿਲਦੀ ਇਹ, ਅੱਡੇ ਦੇ ਉੱਪਰ ਜਾਣਾ ਪਊ, ਅੱਡਾ ਦੂਰ ਆ। ਗਰਮੀ ਬਾਹਲੀ ਆ ਯਾਰ, ਕੀ ਕਰੀਏ ਯਾਰ, ਕਿੱਥੋਂ ਮਿਲੂਗੀ? ਆ ਬਾਈ ਨੂੰ ਪੁੱਛਣ ਦੇ ਯਾਰ, ਮਿਸਤਰੀ ਬਾਈ ਨੂੰ। ਬਾਈ, ਕੀ ਹਾਲ ਨੇ?
ਠੀਕ ਹੈ ਜੀ, ਵਧੀਆ ਜੀ।
ਬਾਈ, ਆਪਣੇ ਕੋਲ ਤਾਂ ਨਹੀਂ ਹੁੰਦੀ ਸਾਬਣ ਇਹ ਯਾਰ?
ਨਾ ਜੀ, ਨਾ ਜੀ, ਆਪਣੇ ਕੋਲ।
ਹਾਂ, ਪਰ ਆਪਾਂ ਦਾ ਬਿਨਾਂ ਮਿਸਤਰੀ ਦਾ ਕੰਮ ਆ ਨਾ।
ਹਾਂਜੀ।
ਦੇਖੀ ਯਾਰ ਮਾੜਾ ਜਿਹਾ, ਕਿੱਥੋਂ ਮਿਲੂ, ਕਿੱਥੋਂ ਇਹ?
ਇਹ ਵੀਰੇ ਰੰਧਾਵਾ ਨਿੰਮ ਸ਼ਾਪ ਹੈ, ਅੱਗੇ ਜਾ ਕੇ ਆ, ਥੋੜਾ ਜਿਹਾ ਅੱਗੇ ਜਾ ਕੇ ਆ ਰਸਤੇ ਦੇ ਉੱਪਰ, ਹਾਂਜੀ, ਹਾਂਜੀ, ਹਾਂਜੀ।
ਇੱਥੇ ਹੀ ਆ, ਨੇੜੇ ਹੀ ਆ ਕਿਤੇ? ਘੁਮਾਤਾ ਸਾਰੇ ਇੰਨੀ ਗਰਮੀ ਦੇ ਵਿੱਚ। ਆ ਗਈ ਕਰਿਆਨਾ ਸਟੋਰ, ਧੀਮਾਨ ਕਰਿਆਨਾ ਸਟੋਰ, ਇਹਨੂੰ ਵੀ ਪੁੱਛ ਲਈਏ ਯਾਰ। ਆਏ ਹੋਏ। ਬਾਈ, ਕੀ ਹਾਲ ਨੇ ਗਿਆਨੀ?
ਵਧੀਆ ਵਧੀਆ ਵੀਰੇ, ਤੁਸੀਂ
ਬਾਈ, ਆਹ ਸਾਬਣ ਮਿਲ ਜੂ ਯਾਰ?
ਹਜੇ ਆਏ ਨਹੀਂ ਹੈਗੇ ਵੀਰੇ ਇਹ ਕੰਪਨੀ ਵਾਲੇ ਆਪਣੇ ਕੋਲੇ।
ਆਏ ਨਹੀਂ ਯਾਰ ਅਜੇ? ਬਾਈ, ਰੱਖੋ ਯਾਰ ਇਹ ਸਾਬਣ।
ਹਾਂਜੀ ਵੀਰੇ, ਕਦੋਂ ਕੰਪਨੀ ਵਾਲੇ ਆ ਗਏ ਜ਼ਰੂਰ ਰੱਖਾਂਗੇ ਜੀ।
ਅੱਛਾ।
ਹਾਂਜੀ ਹਾਂਜੀ, ਜ਼ਰੂਰ।
ਇਹ ਹੈ ਕਿੱਥੇ ਕੰਪਨੀ ਯਾਰ, ਪਤਾ ਕੁਛ ਯਾਰ? ਮੈਂ ਉੱਥੇ ਹੀ ਜਾ ਆਉਣਾ ਯਾਰ, ਬਾਹਲਾ ਦੁਖੀ ਕਰ ਰੱਖਿਆ ਯਾਰ, ਵਰਤ ਲਈ ਬਈ, ਇੰਨੀ ਚੰਗੀ ਸਾਬਣ ਆ ਨਾ, ਠੀਕ ਹੈ, ਮਿਲਦੀ ਕਿਤੋਂ ਹੈ ਨਹੀਂ ਯਾਰ ਹੁਣ
ਇਹ ਲੌਂਗੋਵਾਲ ਤੋਂ ਮਿਲਦੀ ਹੈ ਵੀਰੇ, ਰੰਧਾਵਾ ਫੀਡ ਵਾਲਿਆਂ ਤੋਂ।
ਅੱਛਾ।
ਹਾਂਜੀ ਹਾਂਜੀ।
ਚਲ ਮੈਂ ਜਾ ਕੇ ਆਉਣਾ ਯਾਰ ਨਾ, ਦੇਖਦੇ ਆਂਗੇ। ਠੀਕ ਆ ਬਾਈ।
ਓਕੇ ਜੀ।
ਅੱਛਾ, ਹੁਣ ਅੱਗੇ ਹੋਰ ਜਾਣਾ ਪਊਗਾ। 3 ਕਿਲੋਮੀਟਰ ਘੁੰਮ ਲਿਆ ਮੈਂ, ਚਲ ਕਿਲੋਮੀਟਰ ਹੋਰ ਸਹੀ। ਹਾਏ ਓਏ, ਲੱਗਦਾ ਨੇੜੇ ਹੀ ਲੱਗਿਆ ਆਇਆ। ਬਾਬੇ ਨੂੰ ਪੁੱਛੀਏ। ਬਾਬਾ, ਆਹ ਦੁਕਾਨ ਕਿੱਥੇ ਹੈਗੀ?
ਇਹ ਉਹ ਸਾਹਮਣੇ ਬਾਈ, ਸਿੱਧਾ ਵਾਲਾ ਜੀ, ਹਰਦੀਪ ਦੀ, ਉਹ ਸਾਹਮਣੇ।
ਅੱਛਾ, ਉਹ ਸਾਹਮਣੇ। ਲੈ ਪਹੁੰਚ ਗਏ ਓਏ, ਪਹੁੰਚ ਗਏ। ਮਸਾਂ ਲੱਭੀ ਆ ਦੁਕਾਨ, ਮਸਾਂ। ਸਾਰਾ ਲੌਂਗੋਵਾਲ ਦੇ ਵਿੱਚ ਫਿਰ ਗਿਆ, ਦੁਕਾਨ ਇੱਥੇ ਆ। ਬਾਈ, ਆਹ ਚੱਕ ਓਏ ਉਹਦੀ ਸਾਬਣ ਜੀ।
ਉਹ ਕੀ ਗੱਲ ਹੋ ਗਈ?
ਮੈਂ ਤਾਂ ਨਹੀਂ ਵਰਤਦਾ ਕਿਤੋਂ ਸਾਬਣ ਇਹ।
ਬਾਈ
ਜਮਾ ਵੀ ਨਹੀਂ ਵਰਤਦਾ ਸਾਲਾ, ਜੋ ਮਰਜ਼ੀ ਹੋ ਜੇ।
ਉਹ ਤੂੰ ਗੱਲ ਤਾਂ ਦੱਸ, ਤੂੰ ਠੰਡ ਦਾ।
ਬਾਈ ਯਾਰ, ਮੈਂ ਬਾ ਤੂੰ ਆ ਚੱਕ ਯਾਰ, ਸਾਂਭ ਯਾਰ ਆਪਦੀ ਸਾਬਣ ਜੀ।
ਓਹੋ ਹੋ, ਕਮਾਲ ਹੈ ਯਾਰ। ਖੜ ਤੂੰ ਮਾੜਾ ਜਿਹਾ ਸ਼ਾਂਤ ਰਹਿ, ਮੈਨੂੰ ਪਤਾ ਤੂੰ ਆਇਆ ਗਰਮੀ ਚੋਂ। ਤੂੰ ਪਹਿਲਾਂ ਘੁੱਟ ਪਾਣੀ ਦੀ ਪੀ।
ਪਾਣੀ ਕਿਹੜਾ ਪਾਣੀ ਯਾਰ ਬਾਈ?
ਤੂੰ ਤਾਂ ਉਹੀ ਹਾਫਲਿਆ ਫਿਰਦਾ, ਗੱਲ ਤਾਂ ਦੱਸ ਕੀ ਆ ਬਾਈ। ਲੈ ਪਹਿਲਾਂ ਪਾਣੀ ਪੀ ਯਾਰ, ਪਾਣੀ ਪੀ। ਤੂੰ ਠੰਡਾ ਹੋ ਯਾਰ, ਗੱਲ ਦੱਸ ਕੀ ਆ, ਪਾਣੀ ਪੀ। ਮੈਨੂੰ ਪਤਾ ਵੀ ਗਰਮੀ ਹੈ, ਤੂੰ ਸਾਰਾ ਗੁੱਸਾ ਸਾਡੀ ਸਾਬਣ ਤੇ ਥੋੜੀ, ਇੰਨੀ ਵਧੀਆ ਸਾਬਣ ਆ ਬਾਈ ਯਾਰ।
ਇਹ ਸਾਲੀ ਮਿਲਦੀ ਨਹੀਂ ਕਿਤੋਂ।
ਅੱਛਾ, ਆਹ ਚੱਕਰ ਹੈ।
ਮੈਂ 10 ਦੁਕਾਨਾਂ ਫਰੋਲਤੀਆਂ, ਕਿਸੇ ਕੋਲੇ ਇਹ ਸਾਬਣ ਹੈ ਹੀ ਨਹੀਂ।
ਬਾਈ ਦਿਓ ਤਾਂ
ਫਿਰ ਤੂੰ ਐਂ ਕਹਿ ਨਾ ਵੀ ਸਾਬਣ, ਤੂੰ ਐਂ ਕਹਿ ਨਾ ਵੀ ਬਾਈ ਯਾਰ ਸਾਬਣ ਵਧੀਆ ਪਰ ਮਿਲਦੀ ਨਹੀਂ।
ਵਧੀਆ ਸਾਬਣ ਹੈਗੀ ਆ, ਪਰ ਇਹ ਸਾਲੀ ਮਿਲੇ ਵੀ ਕਿਤੋਂ?
ਓਕੇ ਓਕੇ ਓਕੇ, ਬਸ ਠੀਕ ਆ।
4 ਕਿਲੋਮੀਟਰ ਬਾਈ, 4 ਕਿਲੋਮੀਟਰ ਬਾਈ ਓਏ, ਇੰਨੀ ਗਰਮੀ ਦੇ ਵਿੱਚ ਬਾਹਲਾ ਔਖਾ ਹੋਇਆ।
ਓਹੋ ਬਾਈ ਯਾਰ, ਸੌਰੀ ਬਾਈ ਯਾਰ, ਇਹ ਤੇਰੀ ਗੱਲ ਨੂੰ ਜ਼ਰੂਰ ਸਿਰ ਮੱਥੇ ਲਵਾਂਗੇ ਹੁਣ ਤੋਂ
ਬਾਈ ਦੇ ਦਿਓ, ਦੁਕਾਨਾਂ ਦੇ ਉੱਪਰ ਦੇ ਦੇ ਬਾਈ, ਹੱਥ ਬਣਾ ਲਾ ਯਾਰ।
ਬਾਈ, ਜਮੀ ਨਾ ਟੈਨਸ਼ਨ ਲੈ। ਅੱਜ ਤੈਂ ਕਹਿਤਾ, ਇਹ ਹਿਸਾਬ ਨਾਲ ਤਾਂ ਪਤਾ ਨਹੀਂ ਸਾਡੇ ਕਿੰਨੇ ਕੁ ਗਾਹਕ ਦੁਖੀ ਹੁੰਦੇ ਹੋਣਗੇ ਜਿਹੜੇ ਹਿਸਾਬ ਨਾਲ ਤੂੰ ਹਫਲ ਗਿਆ।
ਹੁੰਦੇ ਹੋਣਗੇ ਬਾਈ।
ਮੈਨੂੰ ਤਾਂ ਐ ਸੀ ਮਹਾ ਪਤਾ ਨਹੀਂ ਕੀ ਗੱਲ ਕਰਤੀ ਸਾਬਣ ਨੇ ਵੀ ਜਿਹੜਾ ਤੂੰ ਮਤਲਬ ਕਿ ਇੱਕੋ ਲਗਤ ਸਿੱਟੀ ਸਾਬਣ,
ਸਾਬਣ ਇੱਕ ਨੰਬਰ ਸਾਬਣ ਆ, ਸਾਬਣ ਦੀ ਕੋਈ ਗੱਲ ਨਹੀਂ ਹੈਗੀ, ਠੀਕ ਆ, ਪੂਰਾ ਰਿਜ਼ਲਟ ਆ।
ਯਾਨੀ ਕਿ ਰਿਜ਼ਲਟ ਪੂਰਾ ਟੌਪ ਹੈ।
ਘਰ ਦੇ ਕਹਿੰਦੇ ਵੀ ਹੋਰ ਤਾਂ ਅਸੀਂ ਵਰਤਣੀ ਹੈ ਕੋਈ ਨਹੀਂ, ਅਸੀਂ ਤਾਂ ਵਰਤਣੀ ਹੈ ਇਹ ਹੈਗੀ ਰੰਧਾਵਾ ਸੋਪ।
ਕਿਹੜਾ ਪਿੰਡ ਆ ਬਾਈ ਤੇਰਾ?
ਧੂਰੀ ਤੋਂ ਆਇਆ ਬਾਈ ਮੈਂ, ਧੂਰੀ ਵੀ ਨਹੀਂ ਮਿਲਦੀ ਹੈਗੀ, ਹੋਰ ਦੱਸ।
ਧੂਰੀ ਤੋਂ ਆਇਆ। ਉਹ ਧੂਰੀ ਵੀ ਨਹੀਂ ਮੈਂ ਇਹ ਬਾਈ ਹੁਣ ਅਸੀਂ ਨਾ ਸ਼ੁਰੂ ਕਰਦੇ ਆ, ਤੇਰੀ ਗੱਲ ਸਿਰ ਮੱਥੇ ਹੈ।
ਹਾਂ
ਇਹ 10 ਤਰੀਕ ਤੋਂ ਬਾਅਦ ਬਾਅਦ ਲਗਭਗ ਜਿੰਨੇ ਵੀ ਕਈ ਵਾਰ ਇੱਕ ਮੈਂ ਬੇਨਤੀ ਕਰਦਾ ਤੁਹਾਡੇ ਜਰੀਏ ਵੀ ਭਾਈ ਜਿਵੇਂ ਆਹ ਅੱਜ ਦੁਖੀ ਹੈ ਸਾਡਾ ਗਾਹਕ, ਬਹੁਤ ਸਾਰੇ ਗਾਹਕ ਸਾਡੇ ਦੁਖੀ ਨੇ ਇਹ ਸਾਬਣ ਕਿੰਨੀ ਹੋ, ਠੀਕ ਆ।
ਹੂੰ ਹਾਂ ਹੂੰ
ਤਾਂ ਜਿਹੜੇ ਵੀ ਪਿੰਡਾਂ ਦੇ ਵਿੱਚ ਕਰਿਆਨੇ ਵਾਲੇ ਮੇਰੇ ਵੀਰ ਬੈਠੇ ਨੇ ਜਾਂ ਡਾਕਟਰ ਬੈਠੇ ਨੇ, ਘਰੇਲੂ ਡਾਕਟਰ ਬੈਠੇ ਨੇ, ਉਹ ਇਹ ਸਾਬਣ ਖਰੀਦਣ ਲਈ ਸੰਪਰਕ ਕਰ ਲਓ।
ਅੱਛਾ
ਤੁਹਾਡੇ ਹਰ ਇੱਕ ਪਿੰਡ ਦੇ ਵਿੱਚ ਕਰਿਆਨੇ ਦੀ ਦੁਕਾਨ ਤੋਂ ਇਹ ਸਾਬਣ ਮਿਲਿਆ ਕਰੂਗੀ। ਸਾਰੇ ਪਿੰਡਾਂ ਦੇ ਵਿੱਚ ਇਹ ਸਾਬਣ ਪਹੁੰਚਾਉਣ ਦੇ ਲਈ ਤੁਸੀਂ ਆਪਣੇ ਆਪਣੇ ਕੰਟੈਕਟ ਨੰਬਰ ਤੇ ਸਾਨੂੰ ਕਾਲ ਕਰਕੇ ਸਾਡੇ ਨਾਲ ਸੰਪਰਕ ਕਰੋ, ਜੁੜੋ ਤੇ ਇਹ ਤੁਹਾਨੂੰ ਸਾਬਣ ਦੇਵਾਂਗੇ। ਅਸੀਂ ਇਹ ਚਾਹੁੰਦੇ ਹਾਂ ਵੀ ਜਿਵੇਂ ਸਾਡਾ ਆਹ ਗਾਹਕ ਦੁਖੀ ਹੋਇਆ, ਸਾਡੇ ਪਤਾ ਨਹੀਂ ਕਿੰਨੇ ਕੁ ਗਾਹਕ ਦੁਖੀ ਹੋ ਰਹੇ ਨੇ, ਕਿਉਂਕਿ ਕੋਰੀਅਰ ਦੇ ਵਿੱਚ 10 ਦਿਨ ਲੇਟ ਪਹੁੰਚਦੀ ਹੈ।
ਠੀਕ ਹੂੰ ਹੂੰ
ਜਿਹਨੇ ਇੱਕ ਵਾਰੀ ਇਹ ਸਾਬਣ ਵਰਤ ਲਈ, ਉਹ ਬਜ਼ਾਰੂ ਸਾਬਣ ਛੇਤੀ ਵਰਤਦਾ ਨਹੀਂ।
ਵਰਤਦਾ ਨਹੀਂ ਹੈਗਾ।
ਬਿਲਕੁਲ ਤਰਸੇਮ ਬਾਈ, ਤੇਰਾ ਧੰਨਵਾਦ, ਤੈਂ ਮੇਰੀ ਅੱਖਾਂ ਖੋਲਤੀਆਂ।
10 ਦੇ ਦੇ ਮੈਨੂੰ, ਅੱਖਾਂ ਦੇ ਅੱਖਾਂ 10 ਦੇ ਦੇ ਮੈਨੂੰ, ਦਿਮਾਗ ਖੁੱਲ ਗਿਆ ਮੇਰਾ ਤਾਂ।
ਨਾ ਅੱਜ ਤੈਨੂੰ ਬਾਈ ਗਿਫਟ ਵੀ ਦੇ ਕੇ ਤੋਰੂੰ, ਕਿਉਂਕਿ ਇਹ ਗੱਲਾਂ ਤੇਰਾ ਦਿਮਾਗ ਨਹੀਂ ਖੁੱਲਿਆ, ਅੱਜ ਮੇਰਾ ਵੀ ਖੁੱਲ ਗਿਆ ਵੀ ਮੇਰੇ ਪਤਾ ਨਹੀਂ ਕਿੰਨੇ ਕੁ ਗਾਹਕ ਹੈ ਜਿਹੜੇ ਉਹ ਸਾਬਣ ਤੋਂ ਬਿਨਾਂ ਬੈਠੇ ਨੇ।
ਅੱਛਾ ਹੂੰ ਹੂੰ ਠੀਕ ਆ।
ਉਹਦਾ ਕਾਰਨ ਇਹੀ ਆ ਵੀ ਹਰ ਇੱਕ ਪਿੰਡਾਂ ਦੇ ਵਿੱਚ ਪਹੁੰਚਦੀ ਨਹੀਂ ਤੇ ਸਾਬਣ ਮਿਲ ਨਹੀਂ ਰਹੇ।
ਹੂੰ ਇਹ ਸਿਖਾ ਦੇ ਮੈਨੂੰ ਯਾਰ ਬਣਾਉਣੀ, ਮੈਂ ਆਪ ਹੀ ਬਣਾ ਲਿਆ ਕਰੂੰਗਾ।
ਜੇ ਕਿਸੇ ਵੀਰ ਨੇ ਫਿਰ ਸਿੱਖਣੀ ਵੀ ਆ ਬਾਈ ਤਰਸੇਮ, 1 ਤਰੀਕ ਨੂੰ ਮਿਲੋ, ਨਾਲ ਹਰ ਰੰਧਾਵਾ ਟ੍ਰੇਡਿੰਗ ਕੰਪਨੀ ਵੱਲੋਂ ਵਰਕਸ਼ਾਪ ਵੀ ਲੱਗ ਰਹੀ ਹੈਗੀ, ਠੀਕ ਆ।
ਹੂੰ ਅੱਛਾ, ਟ੍ਰੇਨਿੰਗ ਵੀ ਦਿੰਦੇ ਹੋ ਨਾਲ ਹੈਂ? ਇਹਦਾ ਖਰਚਾ ਕਿੰਨਾ ਕੁ ਹੋ ਜੂ ਫਿਰ?
ਇਹਦੀ ਬਾਈ 2500 ਰੁਪਏ ਫੀਸ ਆ ਬਾਈ ਜੀ, ਨਾਲ ਸਾਨੂੰ ਸਾਰੇ ਫਲੇਵਰ ਦੇਵਾਂਗੇ।
ਸਿਰਫ 2500 ਰੁਪਇਆ। ਅੱਛਾ, ਹੋਰ ਵੀ ਆਉਂਦੇ ਨੇ ਇਹਦੇ?
ਆਹ ਦੇਖੋ ਕਿੰਨੇ ਫਲੇਵਰ ਪਏ ਨੇ।
ਮੈਂ ਤਾਂ ਐਂ ਦੀ ਇਕੱਲੇ ਇਹੀ ਆਉਂਦੇ, ਨਿੰਮ ਵਾਲੀ ਆਉਂਦੇ ਕਿਤੇ।
ਹਾਂ, ਇਹਦੇ ਵਿੱਚ ਨਹੀਂ, ਨਿੰਮ ਤਾਂ ਇੱਕ ਸਦਾਬਹਾਰ ਆ ਬਾਈ, ਜੇ ਤੁਸੀਂ ਬਿਮਾਰੀਆਂ ਤੋਂ ਦੂਰ ਰਹਿਣਾ ਨਾ ਤਾਂ ਸਾਡੀ ਇਕੱਲੇ ਨਿੰਮ ਦੀ ਸਾਬਣ ਵਰਤ ਲਓ, ਬਿਮਾਰ ਹੀ ਨਹੀਂ ਹੁੰਦੇ।
ਹੂੰ ਚੱਲ ਮੈਨੂੰ ਤੂੰ ਐਂ ਕਰ ਦੇ ਦੇ 5-6, ਠੀਕ ਆ, ਮੈਂ ਜਾਵਾਂ ਕੰਮ ਦੇ ਉੱਪਰ ਜਾਣਾ ਮੈਂ ਤਾਂ।
ਹਾਂ ਬਸ ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਹਾਂ
ਚਾਹ ਪੀਏਗਾ ਬਾਈ?
ਬਸ ਬਈ ਚਾਹ ਤਾਂ ਮੈਂ ਪੀ ਲਈ ਯਾਰ।
ਲੈ ਬਾਈ, ਗੂਗਲ ਪੇ ਕਰਦੀ ਤੇ ਪਰ ਲਾਂਭਾ ਨਾ ਹੋਣ ਦਈਏ ਤੋਂ ਬਾਅਦ, ਠੀਕ ਹੈ ਨਾ?
ਗੂਗਲ ਪੇ ਕਰਦਾ ਪੈਸੇ ਮੈਂ ਕਰ ਦੂੰ। ਚੱਲ ਚੱਲ ਕੋਈ ਗੱਲ ਨੀ, ਠੀਕ ਆ ਯਾਰ।
ਤੇ ਜ਼ਰੂਰ ਅੱਗੇ ਤੋਂ ਅੱਗੇ ਆਪਾਂ ਦੁਕਾਨਾਂ ਵਾਲਿਆਂ ਨੂੰ ਜ਼ਰੂਰ ਸਪਲਾਈ ਕਰਾਂਗੇ, ਸਾਰੇ ਧਿਆਨ ਰੱਖਿਓ ਵੀਰੇ।
ਹੂੰ
ਤੇ ਇਹ ਸਾਬਣ ਹੁਣ ਤੁਹਾਨੂੰ ਮਿਲੂਗੀ ਤੁਹਾਡੇ ਪਿੰਡਾਂ ਦੇ ਵਿੱਚ, ਤੁਹਾਡੇ ਕਰਿਆਨੇ ਦੀਆਂ ਦੁਕਾਨਾਂ ਤੇ।
ਠੀਕ ਹੈ ਵੀਰੇ, ਕੋਈ ਗੱਲ ਨੀ ਵੀਰੇ।
ਠੀਕ ਹੈ ਬਾਈ ਤਰਸੇਮ।
ਬੱਸ ਆ ਜੂ ਯਾਰ ਇੱਥੇ?
ਹਾਂ, ਮੈਂ ਹੁਣ ਛੱਡ ਕੇ ਵੀ ਆਊਂ ਜਦੋਂ ਐਡਾ ਲਾਂਭਾ ਲੈ ਕੇ ਆਇਆ।
ਚੱਲ ਆ ਜਾ, ਆ ਜਾ ਯਾਰ ਫਿਰ, ਆ ਜਾ, ਆ ਜਾ,
ਠੀਕ ਹੈ, ਚੱਲ ਬਾਈ, ਧੰਨਵਾਦ। ਮੈਂ ਗੱਡੀ ਕੱਢ ਲਾਂ ਬਸ।
ਆ ਜਾ।